ਭ੍ਰਿਸ਼ਟਾਚਾਰ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਡੀਐਸਪੀ ਦੀਆਂ ਮੁਸ਼ਕਲਾਂ ਹੁਣ ਹੋਰ ਵੀ ਵੱਧ ਗਈਆਂ ਨੇ। ਡੀਐਸਪੀ ਨੂੰ ਬਚਾਉਣ ਦੇ ਲਈ ਪੁਲਿਸ ਅਧਿਕਾਰੀਆਂ ਦੇ ਉੱਤੇ ਅਜਿਹੇ ਗੰਭੀਰ ਇਲਜ਼ਾਮ ਲੱਗੇ, ਜਿਸ ਦੇ ਕਿ ਸ਼ਿਕਾਇਤਕਰਤਾ ਦੇ ਵੱਲੋਂ ਸਬੂਤ ਵੀ ਪੇਸ਼ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ। ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਗ੍ਰਿਫਤਾਰ ਕੀਤੇ ਗਏ ਪਵਨ ਕੁਮਾਰ ਤੇ ਵਿਜੀਲੈਂਸ ਦੇ ਵੱਲੋਂ ਇੱਕ ਹੋਰ ਵਿਅਕਤੀ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਗਿਆ। ਮਾਮਲਾ ਦਰਸ਼ਨ ਸਿੰਘ ਵਾਸੀ ਗੋਨਿਆਣਾ ਦੇ ਵੱਲੋਂ ਸ਼ਿਕਾਇਤ ਸੰਬੰਧੀ ਕਾਰਵਾਈ ਕਰਾਉਣ ਲਈ ਰਿਸ਼ਵਤ ਮੰਗਣ ਦੇ ਦੋਸ਼ਾਂ ਦੇ ਤਹਿਤ ਦਰਜ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸ਼ਿਕਾਇਤਕਰਤਾ ਨੇ ਦੋਸ਼ ਲਗਾਇਆ ਕਿ ਪੁਲਿਸ ਵੱਲੋਂ ਆਪਣੇ ਭ੍ਰਿਸ਼ਟ ਕਰਮਚਾਰੀ ਤੇ ਅਫਸਰਾਂ ਨੂੰ ਬਚਾਉਣ ਲਈ ਉਸ ਦੇ ਉੱਪਰ ਦਬਾਅ ਪਾਇਆ ਜਾ ਰਿਹਾ ਹੈ, ਉਸ ਨੂੰ ਡਰਾਇਆ ਧਮਕਾਇਆ ਜਾ ਰਿਹਾ ਤੇ ਪੈਸਿਆਂ ਦਾ ਲਾਲਚ ਦਿੱਤਾ ਜਾ ਰਿਹਾ ਤੇ ਹੱਦ ਤਾਂ ਉਦੋਂ ਹੋ ਗਈ ਜਦੋਂ ਇਸ ਨੂੰ ਚੌਂਕੀ ਦੇ ਵਿੱਚ ਬੁਲਾ ਕੇ ਜਿਸ ਮੋਬਾਈਲ ਦੇ ਵਿੱਚ ਉਸ ਦੇ ਕੋਲ ਸਬੂਤ ਸੀ, ਉਸ ਨੂੰ ਤੋੜ ਕੇ ਅੱਗ ਲਵਾ ਦਿੱਤੀ, ਜਿਸ ਦਾ ਕਿ ਇਹ ਵੀਡੀਓ ਵੀ ਪੇਸ਼ ਕਰ ਰਿਹਾ। ਹੋਰ ਕੀ ਕੁਝ ਕਿਹਾ ਇਸ ਸ਼ਿਕਾਇਤਕਰਤਾ ਨੇ, ਆਓ ਸੁਣਦੇ ਹਾਂ।
ਤੇ ਉਹ ਉਹਨਾਂ ਨੇ ਜਦੋਂ ਪੈਸਿਆਂ ਦੀ ਮੰਗ ਕੀਤੀ ਜੀ, ਮੈਂ ਉਹਨਾਂ ਤੋਂ ਟਾਈਮ ਲੈ ਕੇ ਮੈਂ ਵਾਪਸ ਚਲਾ ਆਇਆ ਜੀ। ਵਾਪਸ ਚਲਾ ਕੇ ਜੀ ਤੇ ਮੈਂ ਆਪਦੇ ਘਰੇ ਵੀ ਰਹਿ,
ਪੈਸੇ ਪੈਸੇ ਦੀ ਮੰਗ ਕਿਉਂ ਕੀਤੀ ਉਹਨਾਂ ਨੇ?
ਕਿਉਂਕਿ ਉਹ ਕਹਿੰਦੇ ਵੀ ਅਸੀਂ ਪਰਚਾ ਦਰਜ ਕਰਾਂਗੇ ਵੀ ਫੇਰ ਵੀ ਪਹਿਲਾਂ ਸਾਹਿਬ ਨੇ ਲੱਖ ਰੁਪਈਆ ਲੈਣਾ ਤੇ ਸਾਨੂੰ ਜੋ ਕੋਈ ਵੀ ਤੇਰਾ ਮਾਨ ਤਾਨ ਹੋਇਆ ਵੀ ਜਿਹੜਾ ਸਾਡਾ ਕਰਨਾ ਤੂੰ ਕਰਦੀ। ਮੈਂ ਉਹਨਾਂ ਨੂੰ ਲਾਰਾ ਲਾ ਕੇ ਚਲਾ ਆਇਆ ਜੀ। ਫਿਰ ਉਸ ਤੋਂ ਬਾਅਦ ਮੈਂ ਵਿਜੀਲੈਂਸ ਵਾਲਿਆਂ ਨਾਲ ਜਦੋਂ ਗੱਲ ਕੀਤੀ, ਉਹ ਉਹਨਾਂ ਨੇ ਸਾਨੂੰ ਮੈਨੂੰ ਕਿਹਾ ਵੀ ਤੂੰ ਰਿਕਾਰਡਿੰਗਾਂ ਲੈ ਕੇ ਆ। ਚਲੋ ਜੀ, ਜਦੋਂ ਮੈਂ ਰਿਕਾਰਡਿੰਗ ਤੀਹ ਤਰੀਕ ਨੂੰ ਗਿਆ, ਮੈਂ ਕੋਈ ਅੱਜ ਪੈਸਿਆਂ ਦਾ ਪ੍ਰਬੰਧ ਕਰਕੇ ਗਿਆ ਜੀ, ਤੇ ਉਹ ਤੀਹ ਤਰੀਕ ਨੂੰ ਜਾ ਕੇ ਵੀ ਜਦੋਂ ਮੈਂ ਰਿਕਾਰਡਿੰਗ ਕੀਤੀ, ਰਿਕਾਰਡਿੰਗ ਸਾਫ਼ ਨਹੀਂ ਆਈ। ਉਸ ਤੋਂ ਬਾਅਦ ਮੈਂ ਇੱਕ ਤਰੀਕ ਨੂੰ ਗਿਆ ਜੀ। ਇੱਕ ਤਰੀਕ ਨੂੰ ਜਦੋਂ ਗਿਆ, ਰਿਕਾਰਡਿੰਗ ਪੂਰੀ ਕਲੀਅਰ ਆਈ ਹੈ। ਉਹਦੇ ਵਿੱਚ ਜਦੋਂ ਰਾਜ ਕੁਮਾਰ ਨੇ ਮੈਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਸਾਨੂੰ ਟੋਟਲ ਤੂੰ ਲੱਖ ਰੁਪਈਆ ਵੀ ਦੇ ਦੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਂ ਇਲੈਕਟ੍ਰੀਕਲ ਦਾ ਕੰਮ ਕਰਦਾ ਜੀ, ਵੀ ਮੇਰੇ ਕੋਲ ਇੰਨੇ ਪੈਸੇ ਤਾਂ ਹੋਣੇ ਨਹੀਂ। ਉਹ ਕਹਿੰਦਾ ਵੀ ਕਿਸੇ ਚੰਗੇ ਅਫਸਰ ਤੋਂ ਫੋਨ ਕਰਾ ਦੇ ਤੇ ਵੀ ਮੈਂ ਤੈਨੂੰ ਵੀਹ ਹਜ਼ਾਰ ਰੁਪਈਆ ਡਿਸਕਾਊਂਟ ਕਰ ਦੂੰਗਾ। ਚਲੋ ਜੀ, ਮੈਂ ਰਿਕਾਰਡਿੰਗ ਕਰਕੇ ਸਾਫ਼ ਤੇ ਮੈਂ ਵਾਪਸ ਆ ਗਿਆ। ਵਾਪਸ ਆ ਕੇ ਮੈਂ ਜਿਹੜਾ ਵੀ ਵਿਜੀਲੈਂਸ ਦਾ ਔਨਲਾਈਨ ਨੰਬਰ ਆਈ, ਉਹ 'ਤੇ ਮੈਂ ਰਿਕਾਰਡਿੰਗਾਂ ਸ਼ੇਅਰ ਕੀਤੀਆਂ ਜੀ। ਸ਼ੇਅਰ ਕਰਨ ਤੋਂ ਬਾਅਦ ਮੈਨੂੰ ਵਿਜੀਲੈਂਸ ਵਾਲਿਆਂ ਨੇ ਬੁਲਾਇਆ ਜੀ। ਬੁਲਾਉਣ ਤੋਂ ਬਾਅਦ ਰਾਜ ਕੁਮਾਰ 'ਤੇ ਪਰਚਾ ਦਰਜ ਹੋ ਗਿਆ ਜੀ। ਤੇ ਪਰਚਾ ਦਰਜ ਹੋਣ 'ਤੇ ਉਸ ਤੋਂ ਬਾਅਦ ਮੈਨੂੰ ਇਹਨੇ ਬੰਗੀ ਨੇ ਮੈਨੂੰ ਕਤਵਾਲੀ ਦੇ ਵਿੱਚ ਬੁਲਾਇਆ ਉੱਥੇ ਨਈਆਂ ਵਾਲੇ, ਤੇ ਬੁਲਾ ਕੇ ਮੈਨੂੰ ਇਹਨਾਂ ਨੇ ਵੀ ਗੱਲ ਕੀਤੀ ਜੀ ਵੀ ਤੂੰ ਬਿਆਨ ਮੁੱਕਰ ਜਾ ਤੇ ਵੀ ਅਸੀਂ ਤੈਨੂੰ ਪੈਸੇ ਦੇ ਦਿੰਦੇ ਹਾਂ। ਮੈਂ ਉਹਨਾਂ ਨੂੰ ਇਹ ਨਈਆਂ ਵਾਲੇ ਚੌਂਕੀ ਇੰਚਾਰਜ ਆ ਜੀ।
ਬੰਗੀ ਬੰਗੀ ਕੌਣ ਹੈ, ਕਿੱਥੇ ਲੱਗਿਆ ਹੋਇਆ ਹੈ?
ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਮੈਂ ਕੋਈ ਗੱਲ ਨਹੀਂ, ਮੈਂ ਸੋਚ ਕੇ ਵੀ ਆਊਂ। ਇਹਨੇ ਮੈਨੂੰ ਕਿਹਾ ਵੀ ਡੀਐਸਪੀ ਸਾਹਿਬ ਵੀ ਕੱਲ੍ਹ ਨੂੰ ਆਉਣਗੇ, ਅਸੀਂ ਡੀਐਸਪੀ ਸਾਹਿਬ ਨਾਲ ਵੀ ਤੈਨੂੰ ਮਿਲਾ ਦਿਆਂਗੇ, ਵੀ ਤੂੰ ਆਪਦਾ ਫੋਨ ਲੈ ਕੇ ਨਾਲ ਵੀ ਜਿਹੜੇ ਦੇ ਵਿੱਚ ਰਿਕਾਰਡਿੰਗ ਆ, ਵੀ ਆਪਾਂ ਬਹਿ ਕੇ ਗੱਲ ਕਰਾਂਗੇ। ਜਦੋਂ ਮੈਂ ਗਿਆ ਉਹਨਾਂ ਕੋਲੇ ਦੂਜੇ ਦਿਨ ਜਾ ਕੇ, ਤੇ ਇਹਨਾਂ ਨੇ ਮੈਨੂੰ ਸਾਰੀ ਗੱਲਬਾਤ ਕਰਕੇ ਉੱਥੇ ਡੀਐਸਪੀ ਸਾਹਿਬ ਰੋਏ ਵੀ ਆ ਵੀ ਮੈਂ ਝੂਠਾ ਫਸਾਇਆ ਜਾ ਰਿਹਾ ਹਾਂ, ਵੀ ਸਾਨੂੰ ਤੂੰ ਪੈਸੇ ਲੈ ਲਾ ਤੇ ਪੈਸੇ ਲੈ ਕੇ ਵੀ ਤੂੰ ਵੀ ਆਪਦੇ ਬਿਆਨ ਮੁੱਕਰ ਜੀ। ਮੈਂ ਕਿਹਾ ਜੀ ਮੈਂ ਕੋਈ ਗੱਲ ਨਹੀਂ, ਵੀ ਇੱਕ ਐਫੀਡੇਵਿਟ ਵੀ ਮੰਗਿਆ ਇਹਨਾਂ ਨੇ। ਚਲੋ ਉਸ ਤੋਂ ਬਾਅਦ ਜਦੋਂ ਮੈਂ ਤੁਰਨ ਲੱਗਿਆ ਜੀ, ਇਹਨਾਂ ਨੇ ਮੈਨੂੰ ਕਿਹਾ ਵੀ ਦਰਸ਼ਨਾ ਫੋਨ ਦਿਖਾਈ। ਫੋਨ ਕੁਦਰਤੀ ਮੇਰੇ ਕੋਲ ਦੂਜਾ ਫੋਨ ਸੀ, ਮੇਰੇ ਕੋਲ ਦੋ ਫੋਨ ਸੀਗੇ ਜੀ। ਤੇ ਇਹਨਾਂ ਨੇ ਜਦੋਂ ਮੈਂ ਇੱਥੋਂ ਫੋਨ ਫੜਿਆ, ਫੋਨ ਫੜ ਕੇ ਮੈਨੂੰ ਇਹਨਾਂ ਨੇ ਥੱਲੇ ਮਾਰਿਆ, ਥੱਲੇ ਮਾਰ ਕੇ ਭੰਨਤਾ ਜੀ। ਭੰਨ ਕੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਪਿਛਲੇ ਪਾਸੇ ਚੌਂਕੀ ਦੇ ਜਿੱਥੇ ਵੀ ਕਬਾੜ ਵਗੈਰਾ ਖੜਾ ਜੀ ਗੁਰਦੁਆਰੇ ਦੇ ਨਾਲ, ਉੱਥੇ ਮੈਨੂੰ ਕਹਿੰਦੇ ਕਹਿੰਦੇ ਵੀ ਪੈਟਰੋਲ ਕੱਢ ਕੇ ਦਿੱਤਾ ਇਹਨਾਂ ਨੇ ਆਪ ਹੀ ਜੀ, ਆਪ ਪੈਟਰੋਲ ਕੱਢ ਕੇ, ਤੇ ਇਹ ਮੈਨੂੰ ਕਹਿੰਦੇ ਵੀ ਫੋਨ ਨੂੰ ਅੱਗ ਲਾ ਦੇ। ਚਲੋ ਜੀ ਮੈਨੂੰ ਇਹਨਾਂ ਨੇ ਜਦੋਂ ਮੈਂ ਕਿਹਾ ਵੀ ਫੋਨ ਨੂੰ ਮੈਂ ਅੱਗ ਲਾਉਂਦਾ ਨਹੀਂ, ਵੀ ਮੇਰੇ ਇਹ 'ਚ ਪ੍ਰੂਫ ਆ। ਇਹ ਕਹਿੰਦੇ ਕਹਿੰਦੇ ਵੀ ਨਹੀਂ ਅਸੀਂ ਤੇਰੇ 'ਤੇ ਕੋਈ ਪਰਚਾ ਪਾਵਾਂਗੇ, ਵੀ ਤੈਨੂੰ ਅੰਦਰ ਦੇਵਾਂਗੇ ਤੇ ਵੀ ਤੂੰ ਫੋਨ ਮਚਾਉਣਾ ਪਊਗਾ। ਚਲੋ ਜੀ ਮੈਂ ਪੈਟਰੋਲ ਪਾਇਆ, ਫੋਨ ਮਚਾਇਆ, ਉਹਦੀ ਮੇਰੇ ਕੋਲ ਵੀਡੀਓ ਵੀ ਹੈਗੀ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਫੋਨ ਮਚਾਉਣ ਤੋਂ ਬਾਅਦ ਹੀ ਮੈਨੂੰ ਕੈਂਟ ਥਾਣੇ 'ਚੋਂ ਵੀ ਫੋਨ ਕਰਵਾਇਆ ਇਹਨਾਂ ਨੇ। ਕੈਂਟ ਥਾਣੇ ਵਾਲਿਆਂ ਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਨਾਲ ਗੱਲ ਕੀਤੀ। ਉਹ ਲੇਡੀ ਤੋਂ ਐਪਲੀਕੇਸ਼ਨ ਦਵਾ ਕੇ ਇਹ ਮੇਰੇ 'ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਕਰਨਾ ਚਾਹੁੰਦੇ ਸੀਗੇ ਜੀ, ਪਰ ਉਹ ਵੀ ਇਹਨਾਂ ਦਾ ਕੋਈ ਵਾਹ ਨਹੀਂ ਚੱਲੀ ਜੀ। ਜ਼ੋਰ ਬਹੁਤ ਲਾਇਆ ਇਹਨਾਂ ਨੇ। ਡੀ ਐਸ ਪੀ ਟੂ ਨੇ ਵੀ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਬਹੁਤ। ਇਹਦੇ ਰੀਡਰ ਦੀ ਵੀ ਮੇਰੇ ਕੋਲ ਰਿਕਾਰਡਿੰਗ ਹੈਗੀ ਆ ਜੀ। ਇਹਨਾਂ ਨੇ ਮੇਰੇ ਤੋਂ ਪ੍ਰੂਫ ਵੀ ਮੰਗੇ ਜੀ, ਤੇ ਜਿਹੜੇ ਸਬੂਤ ਮੇਰੇ ਕੋਲ ਹੈਗੇ ਆ ਜੀ ਉਹ ਇਹ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਡੀ ਐਸ ਪੀ ਸਾਹਿਬ ਮੇਰੇ 'ਤੇ ਦਬਾਅ ਬਹੁਤ ਪਾ ਰਹੇ ਆ। ਮੈਨੂੰ ਇਹਨਾਂ ਤੋਂ ਖਤਰਾ ਜੀ, ਜੇ ਕੱਲ੍ਹ ਨੂੰ ਕੋਈ ਵੀ ਜਾਨ ਮਾਲ ਦੀ ਕੋਈ ਦਿੱਕਤ ਆਉਂਦੀ ਹੈ ਜੀ ਤਾਂ ਇਹ ਡੀ ਐਸ ਪੀ ਟੂ ਤੇ ਡੀ ਐਸ ਪੀ ਭੁੱਚੋ ਤੇ ਬੰਗੀ ਜ਼ਿੰਮੇਦਾਰ ਹੋਣਗੇ।
ਉਧਰ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਹੈ ਕਿ ਦਰਸ਼ਨ ਸਿੰਘ ਦੇ ਵੱਲੋਂ ਚੌਂਕੀ ਇੰਚਾਰਜ ਗੋਨਿਆਣਾ ਖਿਲਾਫ ਲਗਾਏ ਗਏ ਦੋਸ਼ਾਂ ਸੰਬੰਧੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਆ ਇਹਦੇ ਵਿੱਚ ਜਿਹੜਾ ਇੱਕ ਦਰਸ਼ਨ ਸਿੰਘ ਨਾਮ ਦਾ ਵਿਅਕਤੀ ਹੈ, ਜਿਹਦੇ ਵੱਲੋਂ ਅੱਜ ਇੱਕ ਪ੍ਰੈਸ ਬਾਈਟ ਰਿਲੀਜ਼ ਕੀਤੀ ਗਈ ਹੈ, ਉਸ ਸੰਬੰਧ ਵਿੱਚ ਅਸੀਂ ਦੱਸਣਾ ਚਾਹਾਂਗੇ ਵੀ ਇਹਦੇ ਵਿੱਚ ਕੁੱਲ ਉਹਨਾਂ ਨੇ ਤਿੰਨ ਮੈਟਰਸ ਦਾ ਜਿਹੜਾ ਹੈਗਾ ਬਠਿੰਡਾ ਪੁਲਿਸ ਰਿਗਾਰਡਿੰਗ ਜ਼ਿਕਰ ਕੀਤਾ ਹੈ। ਫਸਟ ਮੈਟਰ ਜਿਹੜਾ ਹੈਗਾ D S P city two and S H O Cantt ਦੇ ਰਿਗਾਰਡਿੰਗ ਹੈਗਾ, ਅ, ਜਿਸ ਦੇ ਵਿੱਚ ਜਿਹੜੀ ਇਹ ਅ, ਦੱਸਣਯੋਗ ਹੈ ਕਿ ਰਾਣੀ ਕੌਰ ਨਾਮ ਦੀ ਇੱਕ ਲੇਡੀ ਵੱਲੋਂ ਚੌਵੀ ਛੇ ਦੋ ਹਜ਼ਾਰ ਪੱਚੀ ਨੂੰ ਇੱਕ ਦਰਖਾਸਤ ਅ, ਦਿੱਤੀ ਗਈ ਸੀ, ਜਿਸ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਸੰਬੰਧੀ ਐਂਡ ਸੈਕਸ਼ੂਅਲ ਅਸਾਲਟ ਰਿਗਾਰਡਿੰਗ ਕੋਈ ਅ, ਦੋਸ਼ ਲਗਾਏ ਗਏ ਸੀਗੇ, ਜਿਹਦੀ ਪੜਤਾਲ ਡੀਐਸਪੀ ਸਿਟੀ ਟੂ ਵੱਲੋਂ ਕੀਤੀ ਗਈ ਸੀਗੀ। ਇਹਦੇ ਵਿੱਚ ਰਾਣੀ ਕੌਰ ਵੱਲੋਂ ਦਰਖਾਸਤ ਸੀਗੀ ਤੇ ਬਰਖਲਾਫ ਸੀਗੀ ਦਰਸ਼ਨ ਸਿੰਘ ਦੇ, ਜੋ ਇਸ ਪ੍ਰੈਸ ਬਾਈਟ ਦੇ ਵਿੱਚ ਜੋ ਇਹਦੇ ਵਿੱਚ ਕੰਪਲੇਨੈਂਟ ਹੈ, ਉਹਦੇ ਬਰਖਲਾਫ ਦਿੱਤੀ ਗਈ ਸੀਗੀ। ਸੋ ਇਹ ਸਾਰੀ ਪੜਤਾਲ ਕਰਨ ਤੇ ਜਿਹੜੀ ਮੈਟਰ ਸੀਗਾ ਸੋਲਾਂ ਸੱਤ ਦੋ ਹਜ਼ਾਰ ਪੱਚੀ ਨੂੰ ਡੀਐਸਪੀ ਸਿਟੀ ਟੂ ਵੱਲੋਂ ਕਲੋਜ਼ ਕਰ ਦਿੱਤਾ ਗਿਆ ਸੀਗਾ ਤੇ ਅਕੋਰਡਿੰਗਲੀ ਐਸਐਚਓ ਕੈਂਟ ਵੱਲੋਂ ਉਸ ਇਸ ਰਿਗਾਰਡਿੰਗ ਡਾਇਰੈਕਸ਼ਨ ਦੇ ਦਿੱਤੀ ਗਈ ਸੀਗੀ। ਸੋ ਇਸ ਮੈਟਰ ਦੇ ਵਿੱਚ ਜਿਹੜੀ ਰਾਣੀ ਕੌਰ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ ਤੇ ਦਰਸ਼ਨ ਕੌਰ ਦਰਸ਼ਨ ਸਿੰਘ ਦੇ ਖਿਲਾਫ ਸੀਗੀ, ਇਹ ਦਰਖਾਸਤ ਅ, ਬਾਅਦ ਪੜਤਾਲ ਦਾਖਲ ਦਫ਼ਤਰ ਕਰ ਦਿੱਤੀ ਗਈ ਸੀਗੀ। ਇਸ ਦੇ ਵਿੱਚ ਜਿਹੜੀ ਹੈਗੀ ਕੋਈ ਵੀ ਐਫ ਆਈ ਆਰ ਜਾਂ ਕਿਸੇ ਨੂੰ ਧਮਕਾਉਣ ਸੰਬੰਧੀ ਕੋਈ ਵੀ ਗੱਲ ਜਿਹੜੀ ਹੈਗੀ ਨਹੀਂ ਕੀਤੀ ਗਈ। ਸੈਕੰਡ ਜਿਹੜਾ ਇਸ਼ੂ ਹੈਗਾ, ਅ, ਚੌਂਕੀ ਦੇ ਵਿੱਚ ਜਿਹੜੀ ਉਹਨੇ ਵੀਡੀਓ ਫੁਟੇਜ ਔਰ ਬਾਕੀ ਸਬੂਤ ਪੇਸ਼ ਕਰਕੇ ਮੋਬਾਈਲ ਸਾੜਨ ਸੰਬੰਧੀ ਗੱਲ ਕੀ ਹੈ, ਉਸ ਰਿਗਾਰਡਿੰਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਨਕੁਆਇਰੀ ਮਾਰਕ ਕੀਤੀ ਜਾ ਰਹੀ ਹੈ। ਇਨਕੁਆਇਰੀ ਦੇ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਥਰਡ ਜਿਹੜਾ ਉਹ ਐਫ ਆਈ ਆਰ ਦੇ ਰਿਗਾਰਡਿੰਗ ਹੈਗਾ, ਉਹ ਮੈਟਰ ਵਿਜੀਲੈਂਸ ਵੱਲੋਂ ਉਹਦੀ ਤਫਤੀਸ਼ ਕੀਤੀ ਜਾ ਰਹੀ ਹੈ। ਉਸ ਮੈਟਰ ਦੇ ਵਿੱਚ ਵੀ ਜਿਹੜਾ ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਉਹ ਕਹਿੰਦਾ ਜੀ ਡੀਐਸਪੀ ਸਾਹਿਬ ਦੀ ਚੌਂਕੀ 'ਚ ਮੌਜੂਦ ਸੀ ਔਰ ਉਹਨਾਂ ਨੇ ਪਹਿਲਾਂ ਮੋਬਾਈਲ ਕੋਲੇ ਮੇਰਾ ਭਨਾਇਆ ਵੀ ਗਿਆ ਪਹਿਲਾਂ, ਫਿਰ ਉਸ ਨੂੰ ਅੱਗ ਨਾਲ ਜਲਾਇਆ।
ਆ ਦੱਸੋ, ਇਹ ਦੇਖੋ, ਉਹਦੇ ਵਿੱਚ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਵੀ ਇਹ ਸਾਰੇ ਮੈਟਰ ਦੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਨਕੁਆਇਰੀ ਜਿਹੜੀ ਹੈਗੀ ਮਾਰਕ ਕਰ ਕਰ ਦਿੱਤੀ ਗਈ ਹੈ ਅ, ਤੇ ਉਸ ਇਨਕੁਆਇਰੀ ਦੇ ਵਿੱਚ ਜੋ ਵੀ ਫੈਕਟਸ ਆਉਣਗੇ, ਜੋ ਵੀ ਦੋਸ਼ੀ ਪਾਇਆ ਜਾਊਗਾ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਜਾਂਚ ਦੇ ਵਿੱਚ ਕੀ ਸਾਹਮਣੇ ਆਉਂਦਾ ਹੈ। ਲਗਾਏ ਗਏ ਇਲਜ਼ਾਮਾਂ ਤੋਂ ਬਾਅਦ ਹੁਣ ਹੋਰ ਵੀ ਮੁਸ਼ਕਲਾਂ ਵਧਦੀਆਂ ਨਜ਼ਰ ਆਉਣਗੀਆਂ। Haqeeqat TV Punjabi ਲਈ ਬਠਿੰਡਾ ਤੋਂ ਗੋਵਿੰਦ ਸੈਣੀ ਦੀ ਰਿਪੋਰਟ।